ਨਹੀਂ ਨਹੀਂ, ਬਸ ਹਾਂ। ਨਹੀਂ ਨਹੀਂ, ਕੋਈ ਨਹੀਂ, ਮੈਂ ਹੈਗਾ ਮੇਰੇ ਨਾਲ ਵਾਲੇ ਮੈਂ। ਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਿਆ ਕ੍ਰਾਂਤੀ ਦੇ ਤਹਿਤ ਅੱਜ ਗੋਲੇਵਾਲਾ ਤੇ ਸਾਧਾਂ ਵਾਲਾ ਨਗਰ ਦੇ ਵਿੱਚ ਸਕੂਲਾਂ ਦੇ ਅੰਦਰ ਉਦਘਾਟਨ ਕੀਤੇ ਹੈ, ਜਿਹਦੇ ਵਿੱਚੋਂ ਜਿਹੜਾ 40 ਲੱਖ ਦੇ ਕਰੀਬ ਅਸੀਂ ਇਸ ਪਿੰਡ ਦੇ ਸਕੂਲ ਦੇ ਉੱਤੇ ਖਰਚ ਕੀਤਾ ਹੈ ਸਾਧਾਂ ਵਾਲੇ ਦੇ ਵਿੱਚ, ਜਿਹਦੇ ਵਿੱਚੋਂ ਸਕੂਲਾਂ ਵਾਸਤੇ ਕਮਰੇ, ਛੋਟੇ ਬੱਚਿਆਂ ਵਾਸਤੇ ਜਿਹੜਾ ਹੈ ਪ੍ਰੀ ਨਰਸਰੀ ਵਾਸਤੇ ਕਮਰਾ ਔਰ ਸਾਰਾ ਸਮਾਨ, ਟਰੈਕ, ਬਾਥਰੂਮ, ਜਿਹੜੀ ਹੈ ਸਾਇੰਸ ਲੈਬ ਔਰ ਨਾਲ ਹੀ ਜਿਹੜੀ ਹੈ ਦੋਨਾਂ ਸਕੂਲਾਂ ਦੀ ਜਿਹੜੀ ਹੈ ਬਾਉਂਡਰੀ ਵਾਲ ਕੀਤੀ ਹੈ। ਹੋਰ ਵੀ ਜਿਹੜੇ ਨਿੱਕੇ ਮੋਟੇ ਕੰਮ ਹੈ ਉਸ ਇੱਥੇ ਸਰਕਾਰ ਨੇ ਕੀਤੇ ਹੈ। ਸੋ ਬਹੁਤ ਵੱਡਾ ਉਪਰਾਲਾ ਹੈ ਸਰਕਾਰ ਦਾ ਔਰ ਲੋਕਾਂ ਵੱਲੋਂ ਉਤਸ਼ਾਹ ਜਿਹੜਾ ਹੈਗਾ, ਉਤਸ਼ਾਹ ਦੇ ਨਾਲ ਪਿੰਡਾਂ ਦੇ ਵਿੱਚ ਜਿਹੜੇ ਲੋਕ ਆਉਂਦੇ ਆ ਔਰ ਬੱਚਿਆਂ ਨੂੰ ਆਪਦਿਆਂ ਨੂੰ ਇੱਥੇ ਸਰਕਾਰੀ ਸਕੂਲਾਂ 'ਚ ਲਾਉਣਾ ਚਾਹੁੰਦੇ ਤਾਂ ਕਿ ਉਹ ਆਪਣੀ ਜਿਹੜੀ ਪ੍ਰਾਈਵੇਟ ਸਕੂਲਾਂ ਤੋਂ ਲੁੱਟ ਵੀ ਬਚਾ ਸਕਣ ਔਰ ਚੰਗੀ ਵਿੱਦਿਆ ਵੀ ਪ੍ਰਾਪਤ ਕਰ ਸਕਣ।